ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰਿੰਸ ਡੇਅਰੀ ਫਾਰਮ ਤੇ ਆਪਾਂ ਪਹੁੰਚੇ ਹਾਂ ਪ੍ਰੇਮ ਸਿੰਘ ਉਹਨਾਂ ਦੇ ਕੋਲ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਨੀਲੀਆਂ ਰਾਵੀਆਂ ਝੋਟੀਆਂ ਤੁਹਾਨੂੰ ਦਿਖਾਵਾਂਗੇ। ਲੋਹੀ ਝੋਟੀ ਵੀ ਤੁਹਾਨੂੰ ਦਿਖਾਉਣੀ ਹੈ, ਮੋਹਰਾ ਝੋਟੀ ਵੀ ਤੁਹਾਨੂੰ ਦਿਖਾਉਣੀ ਹੈ। ਵੀਡੀਓ ਪੂਰੀ ਵੇਖਿਓ ਤੇ ਇਹ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਬਣਾ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ, ਤੁਸੀਂ ਸੁਣਾਓ ਮਹਾਰਾਜ।
ਸਭ ਵਧੀਆ ਜੀ। ਨੀਲੀਆਂ ਰਾਵੀਆਂ ਕਰਤੀਆਂ ਜੀ ਫਿਰ?
ਹਾਂਜੀ ਹਾਂਜੀ, ਜਾਂ ਗਾਹਕ ਦੀ ਡਿਮਾਂਡ ਆ ਵੀਰ ਜੀ।
ਅੱਛਾ, ਠੀਕ ਆ।
ਹਾਂਜੀ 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 ਹਾਂਜੀ।
ਤੇ ਅੱਜ ਪੰਜ ਝੋਟੀਆਂ ਹਨਾ?
ਅੱਜ ਪੰਜ ਜੀ, ਛੇ ਆ ਝੋਟੀ, ਇੱਕ ਗੱਭਣ ਆ ਕੱਟੀ ਤੇ ਉਹ ਝੋਟੀ ਸਵਾ ਕੇ ਤੇ ਫਿਰ ਵੇਚਣੀ ਆ ਵੀਰ ਜੀ।
ਠੀਕ ਆ। ਅੱਛਾ, ਠੀਕ ਹੈ, ਉਧਰੋਂ ਹੀ ਆਇਆ ਮਾਲ ਇਹ ਵੀ?
ਹਾਂਜੀ ਹਾਂਜੀ ਹਾਂਜੀ, ਸਾਰਾ ਉਧਰੋਂ ਆਇਆ ਜੀ। ਉਹ ਫੜਿਓ ਆਹ ਝੋਟੀ ਵੀਰ ਜੀ, ਲੋਕਲ ਇਧਰੋਂ ਲਈ ਨੀਲੀ ਰਾਵੀ ਦੀ।
ਠੀਕ ਹੈ, ਉਹ ਨੀਲੀ ਰਾਵੀ ਦੇ ਇੱਧਰੋਂ ਲਈ ਹੈ ਹਨਾ?
ਆਹ ਨੀਲੀ ਰਾਵੀ ਇੱਥੋਂ ਲਈ ਆ ਲਾਗੋਂ।
ਤੇ ਰਾਜਸਥਾਨ ਦਾ ਹੀ ਆ ਮਾਲ ਉਤਰਾ?
ਆ ਬਾਕੀ ਸਾਰਾ ਰਾਜਸਥਾਨ ਦਾ ਮਾਲ। ਉਹ ਝੋਟੀ ਉਧਰ ਗੱਭਣ ਆ, ਉਹ ਵੀ ਰਾਜਸਥਾਨ ਦੀ। ਬਾਹਰ ਲੈ ਆਓ ਝੋਟੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਗੱਭਣ ਵੱਡੀ।
ਤੇ ਨਾਮ ਦੱਸ ਦੇ ਕਰੀ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਫੋਨ ਨੰਬਰ ਬੋਲ ਦੋ।
ਫੋਨ ਨੰਬਰ 9501296185।
ਠੀਕ ਹੈ ਜੀ।
ਹਾਂਜੀ ਹਾਂਜੀ, ਅੰਮ੍ਰਿਤਸਰ ਆਪਣਾ ਜ਼ਿਲ੍ਹਾ ਜੇ ਤੇ ਏਅਰਪੋਰਟ ਤੋਂ ਆਪਣਾ ਪਿੰਡ 20 ਕਿਲੋਮੀਟਰ ਜੇ ਵੀਰ ਜੀ, ਕਿਉਂਕਿ ਵੀਰ ਭਰਾ ਪੁੱਛਦੇ ਰਹਿੰਦੇ ਆ ਆਪਾਂ ਨੂੰ।
ਹਾਂਜੀ, ਉਹੀ ਰੋਡ ਤੇ ਹਨ।
ਹਾਂਜੀ ਹਾਂਜੀ,
ਹਾਂਜੀ ਹਾਂਜੀ। ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਨੀਲੀ ਦੀ ਝੋਟੀ ਆ, ਚੰਗੀਆਂ ਤਕੜੀਆਂ ਝੋਟੀਆਂ ਵਾ ਅੱਜ ਫੇਰ ਜਿਹੜੀਆਂ ਵਾ ਭਾਰੇ ਪੱਲੇ ਦੀਆਂ ਵਾ ਜਿਹੜੀਆਂ।
ਗੱਭਣ ਕੱਟੀ ਵੇਖੋ ਵੀਰ ਜੀ, ਤਗੜੀਆਂ ਸਿਰਾ ਕੱਟੀਆਂ ਵੀਰ ਜੀ। ਹਾਂਜੀ ਹਾਂਜੀ ਹਾਂਜੀ, ਇਹ ਮੁੱਲ ਵੀ ਬਿਲਕੁਲ ਜਾਇਜ਼, ਆਲ ਇੰਡੀਆ ਤੋਂ ਨਾ ਮਿਲੂਗਾ ਵੀਰ ਜੀ ਮੁੱਲ।
ਆਹ ਕਿੰਨੇ ਕੁ ਦੁੱਧ ਵਾਲੀ? ਅੱਛਾ, ਆਲ ਇੰਡੀਆ ਨਾਲੋਂ ਜਾਇਜ਼ ਹੀ ਚੱਲਣਾ ਕੰਮ।
ਹਾਂਜੀ, ਜਾਇਜ਼ ਹੀ ਚੱਲਣਾ ਜੇ ਵੀਰ ਜੀ। ਹਾਂਜੀ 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 ਹਾਂਜੀ।
ਠੀਕ ਹੈ, ਚਲੋ ਵੇਖ ਲੈਂਦੇ ਆ ਫਿਰ। ਤੇ ਆਹ ਤਰ੍ਹਾਂ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਕੱਟੀ ਕੱਢੇਗੀ 13 ਕਿਲੋ, ਪਹਿਲੇ ਸੂਏ ਕੱਢਿਆ ਇਹ ਦੁੱਧ।
ਅੱਛਾ,
14 ਕੱਢ ਜੇ, 15 ਕੱਢ ਜੇ, ਉਹ ਕਿਸੇ ਦੀ ਸੇਵਾ ਦਾ ਜੇ, ਕਿਉਂਕਿ ਆਪਾਂ ਵੀ ਗੱਭਣ ਲਈ, ਅਸੀਂ ਕਿਹੜੀ ਘਰ ਪਾਲੀ ਹੈ।
ਤੋਰੋ ਫਿਰ ਇੱਕ ਵਾਰੀ ਨਾ। ਠੀਕ ਆ, ਅਜੇ ਦਿਨ ਲੈ ਜਾਊਗੀ ਹਨਾ?
ਹਾਂਜੀ, ਦੇਣ ਲੈ ਜੂਗੀ। ਵੇਖੋ ਖੂਬਸੂਰਤੀਆਂ ਵੇਖੋ ਕੱਟੀ ਦੀਆਂ, ਤੇ ਦਾਣੇ ਦੀ ਕੱਟੀ ਪਲੀ ਆ, ਵੇਖੋ ਆ ਜੰਮੀ ਪਲੀ ਆ ਪੂਰੀ।
ਦਿਨ ਦਿਨ ਅਜੇ ਇਹਨੇ ਲੈ ਜਾਣੇ ਆ। ਆਹ ਦੇਖ ਸਕਦੇ ਜੀ, ਪੂਰੀ ਰਾਜੀ ਆ ਜਿਹੜੀ ਸਾਂਭੀ ਕਿਸੇ ਨੇ ਚੰਗੀ ਰੀਝ ਨਾਲ। ਬਾਕੀ ਲਾਏ ਪਈ ਆ, ਦਿਨ ਜ਼ਿਆਦਾ ਨਹੀਂ ਖੜਨੇ, ਕੋਈ 10-15 ਦਿਨ ਖੜੂਗੀ।
ਵੇਖੋ ਵੀਰ ਜੀ, ਨਿੱਕੇ ਸਿੰਗ ਦੀ ਪੂਰੇ ਕੱਦ ਵਜੂਦ ਵਾਲੀਆਂ ਝੋਟੀਆਂ, ਕੋਈ ਛੋਟੀਆਂ ਸਮਝ ਕੇ ਨਾ ਮੇਰਾ ਭਰਾ।
ਠੀਕ ਹੈ ਜੀ, ਲੈ ਜਾ।
ਹਾਂਜੀ ਵੇਖੋ,
ਬਾਕੀ ਇਹ ਆ ਵੀ ਜਿਹਨੇ ਸ਼ੌਂਕ ਨਾਲ ਨੀਲੀ ਦੀਆਂ ਝੋਟੀਆਂ ਰੱਖਣੀਆਂ ਵਾ, ਉਹਨਾਂ ਵੀਰਾਂ ਵਾਸਤੇ ਆ।
ਫਿਰ ਇੱਧਰ ਵੇਖੋ, ਠੰਡੀ ਬੜੀ ਆ। ਐਂ ਜੀ ਨਾ ਗੱਭਣਿਆ ਨਾ ਵੀਰ ਜੀ, ਆਹ ਵੇਖੋ ਐਂ ਜੀ ਬਹਿ ਜਾਓ ਭਾਵੇਂ, ਆਹ ਵੇਖੋ ਐਂ ਜੀ, ਪਰਵਾਹ ਥੋੜਾ ਕੋਈ ਨੂੰ।
ਬੜੇ ਸ਼ਾਂਤ ਸੁਭਾਅ ਦੀ ਆ। ਹਾਂਜੀ, ਠੀਕ ਹੈ। ਬਾਕੀ ਨੀਲੀ ਦੀਆਂ ਝੋਟੀਆਂ ਵੈਸੇ ਹੀ ਠੰਡੀਆਂ ਹੁੰਦੀਆਂ ਵਾ।
ਲੋ।
ਇੱਕ ਆਹ ਝੋਟੀ ਗੱਭਣ ਜਿਹੜੀ ਕਹਿੰਦੇ, ਇਹ ਸਵਾ ਕੇ ਵੇਚਣੀ ਆ।
ਹਾਂਜੀ ਹਾਂਜੀ, ਗੱਭਣ ਆ।
ਬਾਕੀ ਥਣ ਵੀ ਚੰਗਾ ਲੱਗਾ ਵਾ। ਇੱਕ ਵਾਰੀ ਤੁਹਾਨੂੰ ਇੱਧਰ ਇਹਦੇ ਥਣ ਦਿਖਾ ਦਈਏ, ਸੈਂਟਰ 'ਚ ਇੱਕ ਥਣ ਵੱਖਰੀ ਛਾਂਗ ਜੀ ਲੱਗੀ ਵੱਖਰੀ ਆ, ਦੇਖ ਸਕਦੇ।
ਛਾਂਗ ਜੀ ਲੱਗੀ ਵੀਰ ਜੀ ਮਾੜੀ ਜੀ। ਹਾਂਜੀ ਹਾਂਜੀ, ਚੱਲਦੀ ਨਹੀਂ, ਇੱਕ ਦੋ ਧਾਰਾਂ ਆਉਣਗੀਆਂ, ਬੱਚੇ ਬੁੱਚੇ ਨੂੰ ਮੇਰਾ ਭਰਾ ਚੰਗਾ ਛੱਡਿਆ ਕਰੇ।
ਤੇ ਦੂਸਰੇ ਪਾਸੇ ਦਾ ਵੀ ਇੱਕ ਵਾਰੀ ਦਿਖਾ ਦਈਏ।
ਪੂਰੀ ਲਾਏ ਪਈ ਵੀਰ ਜੀ।
ਲਾਏ ਪਈ ਆ ਹੁਣ, ਆ ਦੇਖ ਸਕਦੇ ਜੀ।
ਹਾਂਜੀ ਹਾਂਜੀ, ਆਹ ਵੇਖੋ, ਐ ਠੰਡੀ ਬੜੀ ਆ ਵੇਖੋ।
ਨਿੱਗਰ ਹਵਾਨਾ ਇਹਨੇ ਤਿਆਰ ਕਰਨਾ, ਫਿਕਸ ਹਵਾਨਾ, ਪਛਾਣ ਵੀ ਹਵਾਨਾ ਚੰਗਾ ਭਰਨਾ ਵਾ ਜੀ ਇਹਨੇ।
ਹਾਂ, ਆਹ ਵੇਖੋ ਵੀਰ ਜੀ, ਢਿੱਲਾਂ ਢੁੱਲਾਂ ਕਾਫੀ ਪਈਆਂ। ਹਾਂ ਵੇਖੋ, ਇੰਨੀਆਂ ਕੱਟੀਆਂ ਵੀਰ ਜੀ ਠੰਡੀਆਂ ਥੋੜਾ ਹੁੰਦੀਆਂ। ਵੇਖੋ ਗੱਬਣ ਗੱਬਣ
ਠੀਕ ਹੈ ਜੇ ਗੱਬਨ ਝੋਟੀ ਆ। ਇੱਕ ਵਾਰੀ ਇੱਧਰ ਨੂੰ ਕਰੋ ਤੇ ਇੱਧਰੋਂ ਵੀ ਥਣ ਦਿਖਾ ਦਈਏ ਇੱਕ ਵਾਰੀ ਚੰਗੀ ਤਰ੍ਹਾਂ।
ਵਿਰਲਾ ਵੀਰ ਜੀ, ਉਹ ਵੱਖਰਾ ਲੱਗਾ, ਵੱਖਰਾ ਲੱਗਾ ਉਹ ਬੱਚੇ ਨੂੰ ਮੇਰਾ।
ਆਹ ਦੇਖ ਸਕਦੇ ਜੀ। ਬਾਕੀ ਗਾਰਡ ਵੀ ਚੰਗੀ ਨਿਕਲੂਗੀ ਇਹਦੀ ਤੇ ਹਵਾਨਾ ਪਛਾਣ ਵੀ ਚੰਗਾ ਬਣਾਉਣਾ ਇਹਨੇ।
ਹਾਂਜੀ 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 ਵੀਰ ਜੀ, ਅੱਜ ਕੱਚੀ ਕੱਚੀ ਕੱਟੀ 1.10 ਦੀ ਦੇ ਦਾਂਗੇ, ਮੁੱਲ 1.25 ਲੱਖ ਕਰਦੇ ਆ,
ਤੇ ਮੁੱਲ ਫਿਰ ਵੀਰ ਜੀ ਇਹਦਾ ਕਰਨਾ ਪੈਣਾ ਮਾਨ ਵਿੱਚ।
ਥੋੜਾ ਬਹੁਤਾ ਕਰ ਦਾਂਗੇ ਮੌਕੇ ਤੇ ਕੋਈ ਫੋਨ ਲਾਵੇ।
ਕਰੀਏ ਪ੍ਰੇਮ ਸਿੰਘ ਜੀ, ਇਹ ਦੇਣ ਵਾਲੀਆਂ ਗੱਲਾਂ ਨਹੀਂ ਕਰਨ ਦੇ ਜੀ।
ਨਹੀਂ, ਕਰਦਾ ਕਰਦਾਂਗਾ ਮਾਨ, ਕੋਈ ਗੱਲ ਨੀ।
ਕਿੰਨਾ ਕਰੋਗੇ?
ਇੱਕ ਪੰਜ ਦੀ ਦੇ ਦਾਂਗੇ।
ਅੱਛਾ, ਇੱਕ ਪੰਜ ਦੀ ਦੇ ਦੋਗੇ।
ਹਾਂਜੀ ਹਾਂਜੀ।
ਠੀਕ ਹੈ।
ਸ਼ਾਹ ਜੀ, ਲੱਖ ਦੀ ਛੋਟ ਹੀ ਕਰਾਂਗੇ, ਭਾਵੇਂ ਕੋਈ 1000 ਕਰਾ ਲੇ ਤੇ ਕੋਈ 500 ਕਰਾ ਲੇ।
ਅੱਛਾ, ਲੱਖ 'ਚ। ਠੀਕ ਆ।
ਹਾਂਜੀ ਹਾਂਜੀ।
ਅੱਛਾ, ਲੱਖ ਚੋਂ ਛੋਟ
ਆਪਾਂ
ਬਾਕੀ ਫੇਰ
ਗਾ।
ਨੂੰ ਵੀਰ ਜੀ ਕੋਈ ਚਿੰਤਾ ਨਹੀਂ, ਕੱਟੀ ਸਵਾ ਕੇ ਵੀ ਵੇਚਣੀ ਪਊ, ਸਵਾ ਕੇ ਵੇਚ ਦਾਂਗੇ।
ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਪਿਓਰ ਨੀਲੀ ਰਾਵੀ ਆ, ਸੂਲ ਤੱਕ ਵੇਖ ਲਓ ਨਿਸ਼ਾਨ ਆ ਕੱਟੀ।
ਹਾਂਜੀ, ਤੇ ਹੁਣ ਆਹ ਜਿਹੜੀ ਇੱਕ ਨੀਲੀ ਰਾਵੀ ਆ ਗਈ ਜੀ, ਇਹ ਵੀ ਚੰਗੀ ਬਣੀ।
ਹਾਂਜੀ ਹਾਂਜੀ, ਆਹ ਵੇਖੋ, ਇਹ ਪਰਸੋਂ ਵੀਰ ਜੀ ਸੂਈ ਜੇ, ਬੌਲਿਓ ਖਾਲੀ ਹੁੰਦਿਆਂ ਸਾਰੀ 10 ਕਿਲੋ ਬੌਲਾ ਹੋਊਗਾ, ਪਰ ਆਪਾਂ 9 ਕਿਲੋ ਵੀਰ ਜੀ ਕਰਕੇ ਦਾਂਗੇ।
ਅੱਛਾ, ਤੇ ਇਹ ਕਿੰਨਾ ਦੁੱਧ?
ਕੱਟੀ ਮਗਰ ਜੇ ਵੀਰ ਜੀ।
ਮਗਰ ਵੀ ਕੱਟੀ ਆ। ਆਹ ਦੇ ਸਕਦੇ ਬਿਲਕੁਲ ਕੂਲੀ ਕੱਟੀ ਆ, ਤਾਜ਼ਾ ਗਿੱਲਾ ਹੀ ਨਾੜੂ ਜਿਹੜਾ ਨਾਲ ਆ।
ਹਾਂਜੀ, ਇਹ ਵੀਰ ਜੀ, ਹਾਂਜੀ ਹਾਂਜੀ, ਗਿੱਲਾ ਨਾੜੂ ਤਾਜ਼ਾ ਬੱਚਾ। ਇਹ ਵੀਰ ਜੀ ਅੱਜ ਤੋਂ ਆਪਾਂ 3 ਮਹੀਨੇ ਪਹਿਲਾਂ ਨਾ ਅਲਬਖਸ਼ ਦੀ ਕੱਟੀ ਪਾਈ ਸੀ, ਅਲਬਖਸ਼ ਸਾਹਨ ਦੀ ਕੱਟੀ ਪਾਈ, ਉਹ ਇੱਕ ਮਈ ਦੀ ਕੱਟੀ ਸੀ ਪਿਛਲੇ ਸੂਬੇ ਦੀ।
ਠੀਕ ਹੈ। ਹਾਂਜੀ ਹਾਂਜੀ। ਅੱਛਾ, ਉਹ ਵਾਲੀ।
ਹਾਂਜੀ, ਤੇ ਉਹ ਵੀਡੀਓ ਵੀ ਵੀਰ ਨੂੰ ਕਿਸੇ ਨੂੰ ਕੱਢ ਕੇ ਦੇ ਦਾਂਗੇ।
ਠੀਕ ਆ।
ਤੇ ਆਪ ਇਹ ਵੀਰ ਜੀ ਹੈਗੀ ਆ ਦੂਜੇ ਦੀ, ਡਾਇਮੰਡ ਦੀ।
ਅੱਛਾ
ਹਾਂਜੀ, ਡਾਇਮੰਡ ਸਾਹਨ ਦੀ ਹੈ ਵੀਰ ਜੀ।
ਅੱਛਾ ਜੀ।
ਹਾਂਜੀ ਹਾਂਜੀ, ਉਹ ਵੀਰਾਂ ਨੇ ਉਹ ਦਿੰਦਾ ਵੀਰ ਆਪਾਂ ਨੂੰ ਦਿੰਦਾ ਪਸ਼ੂ, ਤੇ ਮੱਝ ਵੀ ਉਹਨੇ ਵਿਚਾਰੇ ਨੇ ਆਵਾਜ਼ ਮਾਰ ਕੇ ਦਿੱਤੀ।
ਠੀਕ ਹੈ ਜੀ। ਅੱਛਾ
ਉਦੋਂ ਆਪਾਂ ਪੁੱਛਦੇ ਹਾਂ ਵੀਰ ਨੂੰ ਵੀ ਦੇ ਦੇ, ਪਰ ਮੈਂ ਨਹੀਂ ਉਦੋਂ ਦਿੰਦਾ।
ਅੱਛਾ। ਠੀਕ ਹੈ।
ਅਲਬਖਸ਼ ਸਾਹਨ ਦੀ ਖੀਰੀ ਕੱਟੀ ਪਾਈ ਅੱਜ ਤੋਂ 3 ਮਹੀਨੇ ਪਹਿਲਾਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੇ ਇਹ ਕਿੰਨਾ ਦੁੱਧ ਭਰੀ ਜਾਊਗੀ?
ਦੁੱਧ ਵੀਰ ਜੀ ਅਰਮਾਨ ਦੇ ਨਾਲ 14 ਕਿਲੋ ਪਹਿਲੇ ਪਿਛਲੇ ਸੂਏ ਕੱਢਿਆ ਜੀ।
ਅੱਛਾ।
ਹਾਂਜੀ, ਤੇ ਇਹ ਵੀ ਕੋਈ ਦੁੱਧ ਹੈਗਾ ਜੀ ਸੇਵਾ ਦਾ।
ਹਾਂਜੀ।
ਹੁਣ ਵੀ ਦੁੱਧ ਬੌਲੇ ਜੋ ਅਜੇ ਮੈਲੇ ਸ਼ਾਲੇ ਤੇ ਹੋਣੀ ਆ ਕੱਟੀ, ਕਿਉਂਕਿ ਦੁੱਧ ਚੰਗਾ।
ਠੀਕ ਹੈ। ਐਰਕੀ ਕਿੰਨਾ ਕੁ ਭਰੀ ਜਾਊਗੀ ਉਸ ਤਰ੍ਹਾਂ?
ਇਹ ਕਿ ਦੁੱਧ ਅਰਮਾਨ ਦੇ ਨਾਲ 14 ਕਿਲੋ ਤੇ ਗਿਆ ਹੀ ਕਿਤੇ ਨਹੀਂ, 10 ਕਿਲੋ ਤੇ ਬੋਲਾ ਹੀ ਆ।
ਤੋਰੋ ਹਾਂ ਫਿਰ ਇੱਕ ਵਾਰੀ।
ਬਾਕੀ ਵੀਰ ਜੀ ਮੋਹਰਾ ਦਾ ਟੀਕਾ ਐਰਕੀ ਲੱਗਾ ਜੇ ਇਹਨੂੰ, ਤੇ ਬਾਕੀ ਟੀਕਾ ਜਿਹੜਾ ਵੀਰ ਨੇ ਭਰਾਇਆ ਉਹਨੇ ਦੱਸਿਆ ਮੈਨੂੰ, ਪਰ ਮੈਨੂੰ ਚੇਤਾ ਨਹੀਂ ਆ, ਇੰਨੇ ਡੰਗਰਾਂ ਨਹੀਂ ਚੇਤਾ ਵੀਰ ਜੀ ਰਹਿੰਦਾ।
ਠੀਕ ਆ। ਅੱਛਾ, ਚਲੋ ਪੁੱਛ ਕੇ ਦੱਸ ਦਿਓ ਫਿਰ।
ਤੇ ਹਾਂਜੀ, ਪੁੱਛ ਕੇ ਕੋਈ ਨਹੀਂ ਦੱਸ ਦਾਂਗੇ। ਵੀਰ ਆਂਦਾ ਵੀ ਨੀਲੀ ਰਾਵੀ ਦਾ ਬਹੁਤ ਰਿਕਾਰਡ ਆ, ਤੇ ਅਸੀਂ ਆਖਿਆ ਮੋਹਰਾ ਦਾ ਵੀ ਰਿਕਾਰਡ ਬਣ ਜੂ, ਪਰ ਉਹਨੂੰ ਵੇਚਣੀ ਪਈ ਆ ਕੱਟੀ।
ਠੀਕ ਹੈ। ਅੱਛਾ,
ਹਾਂਜੀ, ਬਾਕੀ ਆ ਵੇਖੋ ਨਿੱਕੇ ਸਿੰਗ ਦੀ, ਬਿਲਕੁਲ ਗੋਲ ਸਿੰਗ।
ਬਿਲਕੁਲ ਗੋਲ ਸਿੰਗ ਦੀ ਆ, ਫੱਬ ਦੀ ਆ ਝੋਟੀ ਪੂਰੀ।
ਨਹੀਂ ਵੀਰ ਜੀ, ਪੈਸੇ ਵੀ ਜੇਬ 'ਚ ਪਾਈ ਜੇ ਪਾ ਕੇ ਫਿਰੀਏ ਨਾ, ਇਹੋ ਜਿਹੀ ਚੀਜ਼ਾਂ ਨਹੀਂ ਜੇ ਲੱਭਦੀਆਂ।
ਹਾਂਜੀ ਹਾਂਜੀ। ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਨੀਲੀ ਰਾਵੀ ਦੀ।
ਮੈਂ ਨਾ ਮੋਟਾ ਥਣ ਲੱਗਾ ਵੀਰ ਜੀ, ਚਵਾਲ ਆ। ਇਹਦੇ ਨਾਲ ਦੀ ਵੀਰ ਜੀ ਅੱਗੇ ਹਰਿਆਣੇ ਘੱਲੀ ਆ, ਇਹਦੇ ਨਾਲ ਦੀ ਹਰਿਆਣੇ ਘੱਲੀ ਆ ਅੱਗੇ ਦੋਸਤੀ।
ਅਜੇ ਉਹਨੇ ਇੱਕ ਭਲਾ ਵੀ ਹੈਗੀਆਂ ਹੁਣ। ਠੀਕ ਹੈ ਜੀ।
ਇਹ ਆਹ ਦੇਖ ਸਕਦੇ ਜੇ, ਬਾਕੀ ਸੋਹਣੀ ਝੋਟੀ ਫੱਬਦੀ ਆ ਜਿਹੜੀ।
ਪੂਰੇ ਕੱਦ ਵੱਡੇ ਵੇਟ ਵਾਲੇ ਨਾਲ ਜੀ। ਬਾਕੀ ਬਰੀਡ ਬਹੁਤ ਜ਼ਿਆਦੀ ਵੀਰ ਜੀ, ਇਹ ਗੱਲੋਂ ਨਹੀਂ ਖੁੱਲੀ, ਪੂਰੇ ਖੁੱਲੇ ਲੇਵੇ ਦੀ ਆ। ਚੱਲ ਭਰਾ,
ਚਵਾਜੂ ਓਕੇ ਜੇ ਵਿੱਚ ਪੂਰਾ?
ਹੁਣੇ ਮਰਾ ਦੇਣੀਆਂ ਵੀਰ ਜੀ ਧਾਰਾਂ।
ਠੀਕ ਆ।
ਚੱਲ ਪੁੱਤ ਓਏ, ਆ ਤਾਜ਼ਾ ਬੱਚਾ ਵੀਰ ਜੀ, ਇਹ ਤੇ ਦੁੱਧ ਪੀਂਦਾ ਵੀ ਨਹੀਂ, ਬੱਚੇ ਨੂੰ ਪਤਾ ਨਹੀਂ।
ਇਹ ਦੁੱਧ ਚੁੰਗਣ ਦੀ ਪੂਰੀ ਨਹੀਂ ਜਾਂਚ ਅਜੇ 19 21 ਭਲਾ ਹੈਗੀਆਂ ਪਰਲੇ ਪਾਸੇ।
ਹਾਏ ਤਾਂ ਭਲਾ ਭੁਲਾ ਵੀ ਮਾੜੀਆਂ ਮਾੜੀਆਂ ਹੈਗੀਆਂ ਜੇ ਕੱਟੀ।
ਹਾਂ ਹਾਂ,
ਪਸਮ ਗਈ ਜੀ ਵੀਰ ਜੀ?
ਹਾਂਜੀ, ਪਸਮ ਚਲੀ ਬਸ ਵੀਰ ਜੀ, ਪਸਮ ਚਲੀ।
ਚਲੋ ਬੰਨੋ ਫਿਰ ਇਹਨੂੰ।
ਆ ਬੰਨਿਓ ਬੱਚਾ।
ਆਹ ਦੇਖ ਸਕਦੇ ਜੀ, ਅਗਲੇ ਪਿਛਲੇ ਥਣ ਇਹਦੇ ਲਗਭਗ ਇੱਕੋ ਜਿਹੀ ਆ।
ਫਿਰ ਚਵਾ ਵੇਖਿਓ ਵੀਰ ਜੀ, ਆਹ ਵੇਖੋ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਦਿਖਾ ਦੇ ਚਵਾ, ਬਿਲਕੁਲ ਸਾਫ਼ ਧਾਰ ਆ ਜਿਹੜੀ।
ਆਹ ਵੇਖੋ ਵੀਰ ਜੀ, ਪੂਰੀ ਮੋਟੀ ਧਾਰ ਆ। ਵੇਖੋ ਮਗਰ ਲਿਆ ਵਾ ਚਵਾ ਦਾ ਵੀਰ ਜੀ, ਪਸ਼ੂ ਆ, ਦੁੱਧ ਵਾਲੀ ਮੈਂ ਆ ਵੀਰ ਜੀ। ਆ ਵੇਖੋ, ਠੀਕ ਹੈ ਜੀ।
ਠੀਕ ਹੈ ਜੀ,
ਆਹ ਵੇਖੋ, ਚਵਾ ਬਹੁਤ ਸੋਹਣਾ ਲੱਗਾ, ਭਾਵੇਂ ਉੱਠ ਉੱਠ ਕੇ ਨਾ ਫੇਰ ਬਹਿ ਜਾਓ।
ਠੀਕ ਹੈ।
ਆਹ ਵੇਖੋ,
ਆਹ ਦੇਖ ਸਕਦੇ ਜੇ, ਪਿੱਛੇ ਹੋਣੇ ਕਰੀ ਥਣ ਦੇਖ ਸਕਦੇ ਜੀ, ਬਿਲਕੁਲ ਇੱਕੋ ਜਿਹੇ ਥਣ ਕਰ ਗਈ ਸਾਰੇ।
ਹਾਂਜੀ, ਐ ਠੰਡੀ ਹੈ, ਬਾਲਟੀ ਭਾਵੇਂ ਥੱਲੇ ਪਈ ਰਹਿਣ ਦੋ।
ਚਲੋ ਆ ਜਾਓ। ਠੀਕ ਹੈ ਜੀ।
ਹਾਂਜੀ, ਪਸਮੂ ਲੱਗਾ ਆ, ਪਹਿਲਾਂ ਪਸਮਾਜ ਨਹੀਂ ਸੀ ਮੈਂ। ਵੇਖੋ ਲੇਵਾ ਭਾਂਡਾ ਬਹੁਤ ਸੋਹਣਾ ਤੇ ਠੰਡੀ ਸੀਲ ਬੜੀ ਹੈ ਵੀਰ ਜੀ।
ਹਾਂਜੀ, ਹੁਣ ਦੇਖ ਸਕਦੇ ਜੀ।
ਆ ਵੇਖੋ,
ਠੀਕ ਹੈ।
ਇਹਦਾ ਖਾ ਪੀ ਕੇ ਵੀਰ ਜੀ ਬਹਾਨੀ ਆ, 4 ਦਿਨ ਵਾਸ਼ ਰੋਟੀ ਖਾ।
ਆਹ ਵੇਖੋ, ਖਾ ਪੀ ਕੇ ਜੇ ਖਲ ਖੁਲ ਖਾਏਗੀ ਨਾ।
ਤੇ ਉਤਰਾ ਐਰਕੀ ਕਿੰਨਾ ਦੁੱਧ ਭਰੀ ਜਾਊਗੀ?
ਇਧਰੋਂ ਵੀਰ ਜੀ ਨਾੜ ਵਿਖਾਓ ਮੈਂ ਦੀ।
ਹਾਂਜੀ।
ਐ ਵੇਖੋ ਮਿਲਕ ਵੈਨ ਵੇਖੋ ਕਿੰਨੀ ਚੰਗੀ ਲੱਗੀ ਹੈ।
ਤੇ ਐਰਕੀ ਕਿੰਨਾ ਭਰੀ ਜਾਊਗੀ?
ਦੁੱਧ ਤੇ ਜੇ ਕੋ ਲੈ ਜੇ ਵੀਰ ਜੀ ਸੇਵਾ ਵਾਲਾ, ਕਿਉਂਕਿ ਇਹਦੇ ਨਾਲ ਦੀ ਕੱਟੀ ਅੱਗੇ ਹਰਿਆਣੇ ਗਈ ਆ ਤੇ ਹਰਿਆਣੇ ਦਾ ਪੱਠਾ ਬੜਾ ਸਾਡੇ ਨਾਲੋਂ ਵੀਰ ਜੀ ਫਰਕ ਆ, ਕਿਉਂਕਿ ਉੱਧਰ ਤੇ ਜਾ ਕੇ ਦੁੱਧ 15 ਵੀ ਕੱਢ ਸਕਦੀ ਜੀ।
ਹਾਂਜੀ ਹਾਂਜੀ ਹਾਂਜੀ
ਅੱਗੇ ਇੱਕ ਕੱਲੀ 16 ਕਿਲੋ ਦੁੱਧ ਹੀ ਕੱਢਣ ਵੀਰ ਜੀ।
ਹਾਂਜੀ। ਠੀਕ ਆ।
ਦੁੱਧ 15 ਕਿਲੋ ਇਹਨੂੰ ਕੀ ਕਹਿੰਦਾ, ਕੋਈ ਸੇਵਾ ਵਾਲਾ ਲੈ ਜਾਊਗਾ। ਤੇ ਹੁਣ ਤੇ ਜਿਹੜਾ ਆਪਣੇ ਘਰ ਦਾ ਉਹ ਅਸੀਂ ਦੱਸਦੇ ਜੀ, ਉਹ ਸੇਵਾ ਕਰ ਲੂਗਾ ਤੇ ਚੋਲੂਗਾ।
ਤੇ ਮੁੱਲ ਤੇ ਕਰੀਆ। ਆ ਦੇਖ ਸਕਦੇ ਜੇ ਚੰਗੀ ਤਰ੍ਹਾਂ ਹਵਾਨਾ ਇਹਦਾ ਮਗਰੋਂ।
ਐ ਵੀਰ ਜੀ ਤਾਂ ਸੂਲ ਨੂੰ ਟੱਚ ਕਰਨ ਦਿਆ ਲੇਵਾ ਤੇ ਆਹ ਜੇ ਢਿੱਲਾ ਢੋਲਾ ਕਾਫੀ ਕੱਢਣੀ ਆਇਆ ਇਹਨੇ ਖਾ ਕੇ ਰਾਸ਼ਨ ਰੂਸ਼ਨ।
ਠੀਕ ਹੈ। ਤੇ ਕਿੰਨੇ ਦੀ ਜੈਸ ਨੂੰ ਕਰ ਦਈਏ ਫਿਰ ਆਪਾਂ ਇਹ?
ਜੈਸ ਨੂੰ ਹੀ 1.5 ਦੀ ਦੇ ਦਾਂਗੇ।
ਹਾਂਜੀ, ਪੂਰੇ ਲੱਖ ਦੀ ਦੇ ਦਈਏ ਵੀ, ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਆ ਲੈ।
ਹਾਂ ਨਾ ਜਿਹੜੀ ਦੇਣੀ ਆ ਨਾ 96,000 ਦੀ ਮੈਂ ਦੇ ਦਾਂਗੇ।
ਹਾਂਜੀ, 96,000 ਦੀ।
96,000 ਦੀ। ਮਗਰ ਵੀਰ ਜੀ ਕੱਟੀ ਜਿਹੜੀ ਹੈ ਨਾ ਚੰਗੇ ਰਿਕਾਰਡ ਵਾਲੀ, ਕੋਈ ਸੇਵਾ ਕਰ ਲੂਗਾ, ਤਾਜ਼ਾ ਬੱਚਾ ਆ।
ਹਾਂਜੀ,
ਇਹ ਕਿਹੜੀ ਵੀ ਮੰਨ ਕੇ ਚਲੋ ਵੀ ਤੁਸੀਂ ਵੀ ਸਿਆਣੇ ਜੇ, ਤਾਜ਼ੀਆਂ ਮਈਆਂ ਇਹਨੇ ਇਹਨਾਂ ਦਾ ਹੋਰ 10-20 ਦਿਨਾਂ ਨੂੰ ਮਿਲਣਾ ਨਹੀਂ ਪਸ਼ੂ, ਕਿਉਂਕਿ ਰੇਟ ਚੁੱਕੇ ਜਾਣੇ ਆ ਹੋਰ 10 ਦਿਨਾਂ ਨੂੰ।
ਠੀਕ ਹੈ, ਠੀਕ ਹੈ ਜੀ। ਆ ਗੱਭਣ ਝੋਟੀ ਜੇ,
ਇਹ ਦੋਂਦੀ ਤੇ ਚੌਗੀ ਹੁੰਦੀ ਜੇ ਗੱਭਣ ਪਹਿਲਣ ਵੀਰ ਜੀ।
ਸੂਆ ਪਹਿਲਾਂ ਹੀ ਹੈ ਨਾ, ਤਿਆਰ ਹੋਣੀ ਆ ਅਜੇ।
ਆਹ ਵੇਖੋ, ਹਾਂ ਆਹ ਵੇਖੋ ਸੀਲ ਠੰਡੀ ਤੇ ਥਣ ਵੇਖੋ ਪਹਿਲਣ ਦਾ ਹੀ ਗੁੱਠ ਗੁੱਠ ਤੇ ਲੱਗਾ।
ਤੋਰੋ ਫਿਰ ਇਹਨੂੰ ਵੀ। ਬਾਕੀ ਕੱਦ ਇਹਦਾ ਆਪਾਂ ਦੇਖ ਸਕਦੇ ਹਾਂ, ਉਹਦੇ ਜਿੱਡਾ ਹੀ ਆ।
ਇਹ ਥਣ ਬੜਾ ਕੱਟੀ ਕੱਢੂਗੀ ਵੀਰ ਜੀ, ਇਹ ਨਹੀਂ ਵੀ ਨਿੱਕਾ ਥਣ ਆ, ਜਦੋਂ
ਅੱਛਾ, ਹਾਂਜੀ,
ਕੱਦ ਵੀਰ ਜੀ, ਕੱਦ ਵੀਰ ਜੀ ਉਹਦੇ ਨਾਲ
ਕੱਟੀ ਆਊਗੀ ਆਪਣੇ ਆਦਤਾਂ ਤੇ ਕੱਟੀ ਥਣ ਕੱਢ ਜੂਗੀ।
ਉਹ ਤੇ ਅਜੇ ਇਹਨੇ ਭਰਨਾ।
ਪੂਰੀ ਉਹ ਵੱਡੀ ਫੁੱਲ ਝੋਟੀ ਆ, ਉਹਦੇ ਨਾਲੋਂ ਵੀ ਉੱਚੀ ਜਾਂਦੀ ਝੋਟੀ।
ਹਾਂਜੀ,
ਵੇਖੋ ਬਿਲਕੁਲ ਨਿੱਕੇ ਸਿੰਗ ਦੀ ਆ।
ਦੰਦ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ।
ਆਹ ਵੇਖੋ ਜੀ, ਚੌਕੀ ਜੇ
ਦੋਂਦੀ ਤੋਂ ਚੌਕੀ ਜਿਹੜੀ ਹੋਣ ਦੀ ਆ। ਚਲੋ ਕੋਈ ਨਹੀਂ, ਰਹਿਣ ਦੋ ਡਰ।
ਡਰਦੀ ਹੈ ਥੋੜੀ ਚੌਕੀ ਜੇ ਆਖਿਆ ਚੌਕੀ ਹੋਊਗੀ, ਚੌਕੀ ਹੋਣ ਦੀ ਹੋਊਗੀ, ਬਰਾਬਰ ਨਹੀਂ ਕੀਤੇ।
ਚੌਕੀ ਵਾਲੇ ਜਿਹਨੇ ਪੂਰੇ ਬਰਾਬਰ ਨਹੀਂ ਕੀਤੇ।
ਹਾਂਜੀ, ਪੂਰੀ ਜੰਮੀ ਪਲੀ ਕੱਟੀ ਆ।
ਉਹ ਨਹੀਂ, ਉਹਦੇ ਨਾਲ ਗੱਲ ਕਰ, ਉਹ ਤਾਂ ਗੱਲ ਨਹੀਂ ਹੁੰਦੀ, ਕਰ ਗੱਲ।
ਹਜੇ ਵੀ ਜੀ ਦਿਨ 10 ਕਰਦੀ ਆ।
ਆ ਜਾ, ਲੈ ਆਓ ਜੀ।
ਕੱਟੀ ਲੈ ਕੋਈ ਨਜ਼ਾਰੇ ਲਏਗਾ ਵੀਰ ਜੀ।
ਰੋਕ ਦਿਓ ਇੱਕ ਮਿੰਟ ਇੱਥੇ।
ਵੇਖੋ ਫੇਸ ਦੀ ਬਿਊਟੀ।
ਠੀਕ ਹੈ ਜੀ, ਲੈ ਜਾਓ।
ਹਾਂਜੀ, ਪੂਰੀ ਜੰਮੀ ਪਲੀ ਕੱਟੀ।
ਤੇ ਆ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਬਿਲਕੁਲ ਜਾਇਜ਼ ਵੀਰ ਜੀ। ਵੇਖੋ ਵੀਰ ਜੀ, ਜੇ ਤੇ ਮੰਨ ਲਓ ਵੀ ਆਹ ਵੇਖੋ ਜਿੰਨਾ ਆਹ ਵੇਖੋ ਥਣ ਜਾਂ ਗੁੱਟ ਗੁੱਟ ਤੇ ਲੱਗਾ ਨਾ, ਆਹ
ਆਖੀ ਲੱਖ ਰੁਪਿਆ।
ਹਾਂਜੀ
ਬਟਨਾਂ ਵਾਲਾ ਵੀਰ ਜੀ ਲੇਵਾ ਲੱਗਾ ਕੱਟੀ ਨੂੰ।
ਹਾਂਜੀ
ਮੰਨ ਲਓ ਆਪਾਂ ਤਿਆਰ ਕਰ ਲਈਏ ਕੱਟੀ ਤੇ ਤੁਹਾਨੂੰ ਪਤਾ ਕਿੰਨੇ ਰੁਪਈਆਂ ਦੀ ਆ, ਪਰ ਹੁਣ ਹਾਂ ਨਾ ਹੀ ਜਿਹੜੀ ਦੇਣੀ ਆ ਨਾ, ਹਾਂ ਨਾ ਕੱਟੀ 76,000 ਦੀ ਦੇ ਦਾਂਗੇ, 76,000 ਦੀ ਦੇਣੀ ਆ।
ਹਾਂਜੀ ਹਾਂਜੀ, 76,000 ਦੀ। ਠੀਕ ਹੈ ਜੀ।
ਅੱਜ ਕੱਚੀ ਕੱਚੀ
ਪਰ ਮਿਲਣੀ ਨਹੀਂ ਜੇ ਵੀਰ ਜੀ
ਇਹ ਆ ਵੀ
ਕੱਟੀ ਵੀਰ ਜੀ ਤਿਆਰ ਜਿੱਦਣ ਹੋ ਗਈ 95,000 ਦੀ ਕੱਟੀ ਆ।
ਪਰ ਮਾਰਕੀਟ ਚੋਂ ਮਿਲਣੀ ਨਹੀਂ ਜੀ ਹੈਗੀ।
ਜਿੱਦਣ ਇਹ ਤਿਆਰ ਹੋ ਗਈ ਤੇ ਚੰਗੀ ਰਕਮ ਇਹਨੇ ਜੋੜ ਦੇਣੀ ਆ।
ਹਾਂਜੀ ਹਾਂਜੀ, ਇਹਨੇ ਜੀ, ਹਾਂਜੀ ਹਾਂਜੀ, ਫਿਰ ਸੋਹਣੀ ਕੱਦ ਕਾਠ ਵਾਲੀ, ਫਿਰ ਚੰਗੀ
ਹਾਂਜੀ ਹਾਂਜੀ, ਬਾਕੀ
ਹਾਂਜੀ, ਠੀਕ ਹੈ ਜੀ।
ਨਵਾਂ ਡੰਗਰ। ਹਾਂਜੀ ਹਾਂਜੀ ਹਾਂਜੀ,
ਤੇ ਆ ਜਿਹੜੀ ਝੋਟੀ ਜੇ,
ਇਹ ਵੀਰ ਜੀ ਮੂੰਹ ਇਹ ਵੀ ਚਾਰ ਦੰਦ ਜੇ, ਖੋਖਲ ਪਰਲਾ ਲੱਥਾ ਜੇ, ਕਿਉਂਕਿ ਕਿਸੇ ਨੇ ਦੂਰ ਨੇੜੇ ਆਉਣਾ, ਪਹਿਲਾਂ ਦੱਸੀ ਗੱਲ ਚੰਗੀ ਹੁੰਦੀ।
ਇਹ ਵੀ ਚਾਰ ਦੰਦ ਆ। ਤੋਰ ਦੋ ਫਿਰ ਇਹਨੂੰ। ਇਹ ਸੂਈ ਸਵਾਈ ਆ।
ਹਾਂਜੀ, ਸੂਈ ਜੇ। ਆਹ ਖੋਖ ਵੀਰ ਜੀ ਲੱਥਾ ਜੇ, ਕੋਈ ਆਪਣੀ ਸਮਝ ਨਾ ਖੜੇ।
ਦੂਜਾ ਸਿੰਘ ਵਿਖਾਓ।
ਹਾਂਜੀ, ਠੀਕ ਹੈ ਜੀ, ਲੈ ਜਾਓ।
ਦੂਜਾ ਸਿੰਘ ਕੁੰਡਾ ਜੇ। ਹਾਂਜੀ, ਇਹ ਪੁਰਾਣਾ ਵੀਰ ਜੀ ਲੱਥਾ, ਐਵੇਂ ਆਪਾਂ ਆਂਦੀ ਹੁਣ ਲੱਥਾ ਹੀ, ਇਹ ਪੁਰਾਣਾ ਲੱਥਾ ਰਮਾਨ ਆਇਆ।
ਬਾਕੀ ਚੰਗੀ ਜੰਮੀ ਪਲੀ ਆ,
ਪੁਰਾਣਾ ਕੋਈ ਲੱਤਾਂ ਕੋਈ ਸਾਲ 6 ਮਹੀਨੇ ਦਾ।
ਪੂਰੀ ਕਾਠੀ ਵਾਲੀ, ਇਹਦਾ ਥੱਲਾ ਵੇਖੋ ਕੱਟੀ ਦਾ,
ਇਹ ਵੀ ਕੱਟੀ ਸਾਰੀ ਪੰਜਾਂ ਛੇ ਦਿਨਾਂ ਦੀ ਸੂਈ ਹੈ।
ਥੋੜੇ ਦਿਨਾਂ ਦੀ ਸੂਈ ਹੈ ਇਹ ਵੀ।
ਪੂਰੀ ਜੰਮੀ ਪਲੀ ਸਿੰਗਲ ਹੱਡੀ ਦੀ ਕੱਟੀ ਹੈ।
ਲੈ ਜਾਓ।
ਇੱਕ ਆਹ ਵੇਖਿਓ ਵੀਰ ਜੀ, ਮਾਰਿਓ ਕੈਮਰਾ। ਇੱਕ ਆਹ ਚਾਰ ਦੰਦ ਕੱਟੀ ਗੱਭਣ ਆ, ਮੈਂ ਸਵਾ ਕੇ ਪਾਉਂ।
ਆਹ ਵਾਲੀ ਵੇਖ, ਇਹ ਚਾਰ ਦੰਦ ਜੇ ਆਹ ਵਾਲੀ?
ਹਾਂਜੀ, ਚਾਰ ਦੰਦ ਜੇ ਵੀਰ ਜੀ।
ਅੱਛਾ,
ਹੱਥਾਂ ਨਾਲ ਮਾਰ
ਆਹ ਟੈਗ ਨੰਬਰ ਪਿਆ ਜਿਹੜਾ ਮੇਰਾ, ਜੇ ਮਰਜ਼ੀ ਮੇਰਾ ਭਰਾ ਸਰਚ ਮਾਰ ਲੇ।
ਠੀਕ ਹੈ।
ਹਾਂਜੀ ਹਾਂਜੀ,
ਹਾਂ, ਨਹੀਂ ਸਾਡੇ ਗੱਭਣ ਉਤਰਨ ਤਿਆਰੀ ਚ ਹੀ ਆ ਲਗਭਗ। ਰੋਕੇ ਵੀ ਆਹ ਵਾਲੀ ਝੋਟੀ ਇੱਕ ਮਿੰਟ।
ਲੈ ਜੂ ਪੰਜ ਸੱਤ ਦਿਨ।
ਹਾਂ, ਦੇਖ ਸਕਦੇ, ਛੇੜ ਦੇ ਕਰੀ ਆ ਵੀ। ਇਹ ਹਲੇ ਅਗਲੀ ਵੀਡੀਓ 'ਚ ਪਾਉਣੀ ਹੈ ਇਹ ਵਾਲੀ, ਅੱਜ ਨਹੀਂ ਪਾਉਣੀ।
ਹਾਂ, ਅਗਲੀ ਪਾਵਾਂ ਭਲਾ ਭਲਾ ਪਾਉਂਦੀ ਹੈ।
ਇਹ ਸੁਹਾਗ ਵਿੱਚ ਨੇ ਜਿਹੜੇ ਕਹਿੰਦੇ।
ਹਾਂਜੀ,
ਚਲੋ ਲੈ ਜਾਓ, ਬੰਦ ਆ ਵਾਲੀ।
ਤੇ ਆਹ ਦੰਦ ਦੇਖ ਸਕਦੇ ਆਪਾਂ ਇਹਦੇ ਵੀ ਲਾਗੇ ਤੋਂ, ਤੇ ਆਹ ਦੇਖ ਸਕਦੇ ਜੀ। ਤੇ ਦੱਸ ਦਿਓ ਇਹਦੇ ਬਾਰੇ ਵੀ।
ਇਹ ਮਾੜੇ ਧਾਰਾਂ ਮਰਾ ਦਈਏ ਵੀਰ ਜੀ ਦੀਆਂ।
ਦਿਖਾ ਦਿਓ, ਦਿਖਾ ਦਿਓ। ਮਗਰ ਕੀ ਉਤਰਾ ਇਹਦੇ?
ਮਗਰ ਇਹਦੇ ਕੱਟੀ ਵੀਰ ਜੀ।
ਮਗਰ ਇਹਦੇ ਕੱਟੀ ਆ। ਤੇ ਉਤਰਾ ਦੁੱਧ ਕਿੰਨਾ ਕਰਕੇ ਤਿਆਰ ਏ?
ਦੁੱਧ ਵੀਰ ਜੀ ਬੌਲਾ ਹੁਣ ਆਊਗਾ ਇਹਦੇ ਥੱਲੇ 6 ਕਿਲੋ ਦੇ ਲਗਭਗ ਹੋਊਗਾ, 5 ਕਰਕੇ ਦਾਂਗੇ ਵੀਰ ਜੀ।
ਕਿੰਨਾ ਕਰੀ ਜਾਊਗੀ ਦੁੱਧ?
ਦੁੱਧ ਵੀਰ ਜੀ ਇਹਨੇ 8-9 ਕਿਲੋ ਚੋਣਾ ਜਿਵੇਂ ਤੁਹਾਨੂੰ ਆਖ ਦਈਏ, ਕਿਉਂਕਿ ਦੁੱਧ ਹੈਗਾ ਸੇਵਾ ਦਾ।
ਠੀਕ ਹੈ ਜੀ। ਉਤਰਾ ਇਹ ਆ ਵੀ ਚਲੋ ਜੰਮੀ ਪਲੀ ਚੰਗੀ ਆ।
ਅਸੀਂ ਐਵੇਂ ਗੱਪ ਮਾਰਦੀ ਕਿਸੇ ਨੂੰ ਵਾਰਾ ਖਾਂਦੀ ਲੈ ਜੇ, ਨਹੀਂ ਖਾਂਦੀ ਰਹਿਣ ਦੇ।
ਹਾਂਜੀ, ਉਤਰਾ ਰਾਜੀ ਆ ਪੂਰੀ।
ਹਾਂ, ਪੂਰੀ ਜੰਮੀ ਪਲੀ ਹੈ, ਕੋਈ ਸੇਵਾ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਏਗਾ।
ਹਾਂਜੀ, ਚਲੋ ਬੰਨੋ ਫਿਰ ਇਹਨੂੰ, ਬੰਨੋ ਫਿਰ ਵੀਰ ਜੀ ਇਹਨੂੰ।
ਆ ਬੰਦੀ ਉਹਨੇ ਕੀ ਆਖਣਾ।
ਆਹ ਵੇਖੋ ਵੀਰ ਜੀ, ਕੋਈ ਵੀਰ ਜੀ ਭੂਰ ਨਹੀਂ, ਕੋਈ ਛੱਟਾ ਨਹੀਂ ਜੀ। ਆਹ ਵੇਖ ਸਕਦੇ,
ਆ ਦੇਖ ਸਕਦੇ।
ਐ ਪੋਲਾ ਚਵਾ ਲੱਗਾ ਰੂ ਵਰਗਾ। ਆਹ ਵੇਖੋ, ਐ ਗੋਲ ਧਾਰ ਚ, ਜਿੰਜ ਮਰਜ਼ੀ ਆ ਵੇਖੋ ਮਾਰੀ ਜਾਓ।
ਠੀਕ ਹੈ ਜੀ,
ਆਹ ਵੇਖੋ ਵੀਰ ਜੀ,
ਚਲੋ ਛੱਡ ਦਿਓ।
ਸੀਲ ਠੰਡੀ ਆ, ਥਣ ਵੇਖ ਲਓ ਕਿੱਡਾ ਸੋਹਣਾ ਜੀ।
ਤੇ ਇਹਦਾ ਫਿਰ ਮੁੱਲ ਵੀਰ ਜੀ
ਮੁੱਲ ਇਹਦਾ ਜਾਇਜ਼ ਹੀ।
ਕਿੰਨਾ ਕੁ?
ਆਹ ਵੇਖੋ ਵੀਰ ਜੀ, ਜਿੰਨੀ ਤੇ ਸੀਲ ਠੰਡੀ ਹੈ ਵੀਰ ਜੀ। ਆਹ ਵੇਖੋ, ਆਹ ਵੇਖੋ ਵੀਰ ਜੀ, ਆਹ ਵੇਖੋ ਲੇਵਾ ਵੇਖੋ, ਐ ਲੰਮਾ ਲਵੇ ਲੇਵਾ ਲੱਗਾ।
ਹਾਂਜੀ
ਬਸ ਕਿਸੇ ਨੇ ਸਾਰ ਨਹੀਂ ਪਾਈ ਵੀਰ ਜੀ ਕੱਟੀ ਦੀ।
ਹਾਂਜੀ,
ਪਰ ਹੁਣ ਹਾਂ ਨਾ ਹੀ ਜਿਹੜੀ ਦੇਣੀ ਹੈ ਨਾ 65 ਦੀ ਦੇ ਦਈਏ।
65,000 ਦੀ ਕਰ ਦੀ, 1000 2000 ਦਾ ਮਾਨ ਹੋਣਾ।
ਹਾਂਜੀ, ਹਾਂ ਨਾ ਹੀ ਦੇਣੀ 58,000 ਦੀ ਕੱਟੀ।
ਅੱਛਾ, 58,000 ਦੀ।
ਮੈਂ ਨਾ ਸਾਰੀ
56,000 ਦੀ ਵੀਰ ਜੀ ਦੇਣੀ ਏ,
ਅੱਛਾ,
ਦਿਹਾੜੀ ਕੋ ਵੀਡੀਓ ਵੇਂਦਾ ਰਵੇ, ਇਸ ਭਾਅ ਨਾਲ
56,000 ਦੀ ਏ।
56,
ਹਾਂਜੀ ਹਾਂਜੀ।
ਕੱਟੀ ਕੋ ਦੇ ਜੇ ਤੇ ਮੇਰੇ ਨਾਲ ਤਦ ਗੱਲ ਕਰੇ, ਉਹ ਵੀ ਤਾਜੀ ਸੂਈ।
ਵੇਖੋ ਕੱਟੀ ਨੂੰ ਲੇਵਾ ਲੱਗਾ, ਵੇਖੋ ਕੱਟੀ।
56,000 ਦੀ
ਪਰ
ਹਾਂਜੀ
ਪਹਿਲਾਂ।
56,000 ਦੀ ਹੁਣ ਆਖਤਾ ਨਾ ਕੱਟੀ।
ਹਾਂਜੀ,
ਹਾਂਜੀ
ਮੈਂ ਨਾ 4-5 ਮਹੀਨੇ ਚੋਲੇ, ਅਪ੍ਰੈਲ ਮਹੀਨੇ 'ਚ ਜਿੱਦਾਂ ਵਿਸਾਖੀ ਹੁੰਦੀ ਹੈ ਨਾ,
ਛੋਟ ਹੀ ਕਰਾਂਗੇ।
ਹਾਂਜੀ,
ਕੱਟੀ 60-65,000 ਦੀ ਫਿਰ ਵੀ ਵਿਕਣੀ ਆ, ਬੱਚੇ ਉੱਚੇ ਦੀ ਬਦੌਲਤ ਵੀ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਜੇ ਲੋਹੀ ਮੱਝ,
ਹਾਂਜੀ, ਲੋਹੀ ਆ
ਇਹਦੇ ਬਾਰੇ ਵੀ ਦੱਸ ਦਿਓ।
ਇਹ ਵੀਰ ਜੀ, ਉਹ ਕੱਟੀ ਮਗਰ ਜੇ ਇਹਦੇ
ਅੱਜ ਲੋਹੀਆਂ ਨੀਲੀਆਂ,
ਅੱਛਾ, ਇਹਦੇ ਮਗਰ।
ਨੀਲੀਆਂ ਸਾਰੀ ਵੈਰਾਈਟੀ।
ਹਾਂ ਸਾਰੀ ਵੈਰਾਈਟੀ ਹੈਗੀ ਸਾਡੇ ਕੋਲ।
ਹਾਂਜੀ,
ਠੀਕ ਹੈ ਜੀ।
ਹਾਂਜੀ ਹਾਂਜੀ, ਪ੍ਰੇਮ ਸਿੰਘ ਦੇ ਅੱਡੇ ਤੋਂ।
ਇਹ ਪ੍ਰੇਮ ਸਿੰਘ ਦੇ ਅੱਡੇ ਤੋਂ ਮਿਲਣੀਆਂ ਵਾ? ਠੀਕ ਆ।
ਹਾਂ, ਅਸੀਂ ਭਾਲ ਕਰ ਹੀ ਲੈਣੀ ਹੈ ਕਿਤੇ ਨਾ ਕਿਤੇ।
ਅੱਛਾ,
ਕਿਉਂਕਿ ਮਾਲ ਤੁਹਾਨੂੰ ਪਤਾ ਗਾਹਕ ਨੂੰ ਭਾਅ ਦਈਦਾ, ਗਾਹਕ ਫੇਰ ਹੀ ਤੁਹਾਨੂੰ ਪਤਾ ਭੱਜਾ ਹੁੰਦਾ।
ਹਾਂਜੀ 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 ਹਾਂਜੀ।
ਤੇ ਦੱਸ ਦਿਓ ਇਹਦੇ ਬਾਰੇ।
ਬਾਕੀ ਇਹਦਾ ਵੀ ਥਣ ਵੇਖੋ ਕਿੱਡਾ ਸੋਹਣਾ ਲੱਗਾ, ਗਾੜੀ ਗੁੜੀ ਬੜੀ ਮੈਂ ਦੀ ਚੰਗੀ।
ਥਣ ਇਹਦੇ ਕੋ ਵਿੱਚ ਚੰਗੇ ਲੱਗੇ, ਅਗਲੇ ਪਿਛਲੇ ਥਣ ਇਹਦੇ ਵੇਖੋ ਜੀ।
ਦੁੱਧ ਵੀਰ ਜੀ ਇਹਦਾ ਕੋਈ 10 ਕਿਲੋ 9 ਕਿਲੋ ਕਰਕੇ ਦਾਂਗੇ, ਮਗਰ ਕੱਟੀ ਲੋਹੀ ਕੱਟੀ ਜੇ ਮਗਰ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਹਾਂਜੀ, ਆ ਵੀਰ ਜੀ, ਆ ਸਿੰਗ ਜ਼ਿਆਦਾ ਰਾਜਸਥਾਨ ਨੂੰ ਪਹਿਲਾਂ ਨਿਕਲਦਾ ਹੁੰਦਾ ਸੀ।
ਹਾਂਜੀ,
ਹਾਂਜੀ, ਕਿਉਂਕਿ ਰਾਜਸਥਾਨ ਵਾਲੇ ਜ਼ਿਆਦਾ ਇਸ ਸਿੰਗ ਨੂੰ ਪਸੰਦ ਕਰਦੇ, ਦੁੱਧ ਜ਼ਿਆਦਾ ਦਿੰਦੀਆਂ ਇਸ ਸਿੰਗ ਵਾਲੀਆਂ ਮੱਝਾਂ।
ਠੀਕ ਆ।
ਪਰ ਉਦੋਂ ਤੇ ਵੀਡੀਓ ਨਹੀਂ ਬਣਾਉਂਦੇ, ਪਹਿਲਾਂ ਲਿਆਉਂਦੇ ਰਹੇ ਆ।
ਅੱਗੇ ਵੀ ਆਪਾਂ ਪਾਈ ਸੀ, ਅੱਗੇ ਵੀ ਆਪਾਂ ਪਾਈ ਸੀ ਇਹਦੇ ਨਾਲ ਦੀ ਮੱਝ ਅੱਜ ਤੋਂ ਮਹੀਨਾ ਪਹਿਲਾਂ।
ਹਾਂਜੀ,
ਇਹੋ ਸਿੰਗ ਇਹੋ ਚੀਜ਼ ਲੱਗਾ, ਥਣ ਲੇਵਾ ਬਹੁਤ ਸੋਹਣਾ ਲੱਗਾ।
ਆਜ ਲੈ ਵੀਰ ਜੀ।
ਦੇਖੋ ਕੱਦ ਕਾਠ ਵਾਲੀ ਪੂਰੀ ਲੋਹੀ।
ਪੂਰੀ ਜੰਮੀ ਪਲੀ ਝੋਟੀ ਆ ਵੀਰ ਜੀ।
ਡਰਦੀ ਆ ਵੀ ਇਹੋ।
ਕਈ ਵੀਰ ਭਰਾਵਾਂ ਦਾ ਸ਼ੌਂਕ ਹੁੰਦਾ ਲੋਹੀ ਦਾ। ਉਹ ਬੱਚਾ ਵੀ ਡਰ
ਧਾਰਾ ਮਾਰ।
ਰਹਿਣ ਦੋ। ਇਹ ਸੀਲ ਠੰਡੀ ਮੈਂ।
ਕੋਈ ਗੱਲ ਨਹੀਂ, ਧਾਰਾ।
ਤੇ ਕਿੰਨਾ ਵੀਰ ਜੀ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ ਜਿੱਦਾਂ ਦੇ ਲੇਵਾ ਭਾਂਡਾ ਲੱਗਾ ਆ।
ਹਾਂਜੀ।
ਦੁੱਧ ਤੇ ਹੁਣ ਵੀ ਨਾ ਸੇਵਾ ਵਾਲਾ ਸਫ਼ਰ ਚੋਂ ਆਈਆਂ ਆ।
ਹਾਂਜੀ।
ਦੁੱਧ ਹੁਣ ਵੀ ਇਹਨੇ 12 ਕਿਲੋ ਰਮਾਨ ਨਾਲ ਕੱਢੀ ਜਾਣਾ।
ਤੇ ਮੁੱਲ ਇਹਦਾ?
ਪਰ ਹੁਣ 10 ਕਿਲੋ 9 ਕਿਲੋ ਆਪਾਂ ਫੁੱਲ ਗਰੰਟੀ ਆ ਆਪਣੀ 9 ਕਿਲੋ ਦੀ।
ਮੁੱਲ ਇਹਦਾ?
ਮੁੱਲ ਇਹਦਾ ਬਿਲਕੁਲ ਜਾਇਜ਼ ਵੀਰ ਜੀ।
ਕਿੰਨਾ ਕੁ?
ਜੀ ਤੇ ਕਰਦਾ ਲੱਖ ਦੀ ਦੇ ਦਈਏ।
2 ਲੱਖ ਦੀ ਦੇ ਦਿਓ, ਇਹ 'ਚ ਕਿਹੜੀ ਗੱਲ ਆ?
2,20,000 ਦੀ ਦੇ ਦਈਏ।
ਤੁਹਾਡੀ ਮਰਜ਼ੀ ਆ।
ਜੇ ਪੁੱਤ ਤੂੰ ਲੱਖ ਮੰਗ
ਅਗਲੇ ਸੂਬੇ ਵਿੱਚ,
ਚਲੋ
ਛੱਡੇਗਾ ਤੇ ਲੱਖ ਦੀ ਵਿਕ ਥੋੜਾ ਜਾਣੀ ਆ ਨਾ
ਅਗਲੇ ਸੂਬੇ ਵਿੱਚ ਨਹੀਂ ਆ।
ਚਲੋ, ਹਾਂ ਨਾ ਜਿਹੜੀ ਦੇਣੀ ਆ ਨਾ
ਆਹੋ।
ਹਾਂਜੀ।
75,000 ਦੀ ਮੈਂ ਦੇ ਦਾਂਗੇ।
75,000 ਦੀ।
75,000 ਦੀ।
ਬਾਕੀ ਮੌਕੇ ਤੇ ਹੋ ਜਾਊਗਾ ਹਨਾ।
ਪਰ ਲੋਹੀ ਮੈਂ ਵੱਡੀ ਪੂਰੀ, ਮੌਕੇ ਤੇ ਛੋਟ
ਆ ਛੋਟ ਹੀ ਕਰਾਂਗੇ 75,000,
ਉਹ ਤਰ੍ਹਾਂ
ਛਾਟ ਹੋ ਜੂਗੀ।
ਛੋਟ ਹੀ ਹੋਊ।
ਥਾਂ ਤੁਹਾਨੂੰ ਪੂਰੇ ਜੇ?
ਮੈਂ ਨਾ ਓਕੇ, ਫੁੱਲ ਗਰੰਟੀ ਹੋਗੀ ਵੀਰ ਜੀ ਆਪਣੀ।
ਠੀਕ ਹੈ ਜੀ।
ਆ ਬੱਚੇ ਨੇ ਮਾੜਾ ਜਿਹਾ ਮੂੰਹ ਮਾਰਤਾ, ਪਰ ਥਣ ਮੈਂ ਬਰਾਬਰ ਬਿਲਕੁਲ ਹੋਊਗਾ, ਇਹ ਥੋੜਾ ਜਿਹਾ
ਬੱਚੇ ਨੇ ਮਾੜੇ ਮੂੰਹ। ਹਾਂਜੀ
ਠੀਕ, ਹਾਂਜੀ ਹਾਂਜੀ।
ਰੱਖਦਾ ਆ। ਉਹ ਆ ਨੀਮਾ ਮੂੰਹ।
ਹਾਂਜੀ, ਅਗਲੇ ਨਾਲ ਅਗਲਾ ਚੋਵੇ, ਮਗਰਲੇ ਨਾਲ ਮਗਰਲਾ ਚੋਵੇ।
ਹਾਂਜੀ।
ਤੇ ਬਾਕੀ ਚਲੋ ਇੱਥੇ ਆਓ, ਆਪਣੀ ਚਵਾਈ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।